ਕਿਉਂ ਮੇਬੀ ਕੋਈ ਟੈਕਨੀਕਲ ਰੀਜ਼ਨ ਕਰਕੇ ਹੁਕਲਾ ਇਨੀ ਚੇਂਜ ਹੋਈ ਇੱਕ ਲਾਈਨ ਚੇਂਜ ਹੋਈ ਆ ਜੁਕੇਗਾ ਨਹੀਂ ਸਾਲਾ ਵਾਲੀ ਸੋ ਮੇਬੀ ਕੋਈ ਟੈਕਨੀਕਲ ਗਲਿਚ ਸੀ ਉਹਦੇ ਬਾਰੇ ਅਸੀਂ ਵੀ ਅਨਵੇਅਰ ਆ ਉਹਦੇ ਬਾਰੇ ਇਹ ਮੰਦੇ ਨਹੀਂ ਜੇ ਤੀ ਆ ਪਾੜ ਕੇ ਰੱਖਤਾ ਮੈਂ ਨਾ ਕੋਈ ਰਾਤ ਦੋਸਤਾਂ ਨਾਲ ਪਾੜ ਕੇ ਹਾਂ ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਆਉਣਾ ਚਾਹੀਦਾ ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ ਹਾਂਜੀ ਜ਼ਰੂਰ ਮੈਂ ਵੀ ਹੋਰ ਕੰਡਣਾ ਚਾਹੁੰਦਾ ਹਾਂ ਥੈਂਕ ਯੂ ਸਾਡੇ ਸੀਨ ਵੀਸ ਕਰਕੇ ਚੰਗੋ ਹੈ ਕਿਉਂਕਿ ਇਸ ਨਾਲ ਸਾਰੇ ਆ ਉਹ ਗੱਲ ਤਾਂ ਦੱਸੋ ਜੈਪਾਲਾ ਜਿਲ੍ਹਾ ਟੂਪਰ ਖਾਨੀ ਹੈ ਗਾਈਸ ਸਾਊਂਡ ਹੀ ਦੋਕੇ ਵੈਸੇ ਮੇਰੀ ਪਹਿਲੀ ਫਿਲਮ ਵੀ ਹੈ ਅਦਰ ਬਹੁਤ ਬਹੁਤ ਪਹਿਲੇ ਨਹੀਂ ਹੈ ਲੇਕਿਨ ਅਦਰ ਚ ਮੈਨੂੰ ਵੀ ਪੁਰਾਣਾ ਸਵਾਦ ਆ ਗਿਆ ਲੇਟ 90ਸ ਵਾਲਾ ਤੇ अर्ली 2000 ਵਾਲਾ ਮਿਲਦਾ ਹਰ ਪੁੱਤ ਦਾ ਸੁਪਨਾ ਹੀ ਇਹ ਹੋਣਾ ਚਾਹੀਦਾ ਕਿ ਉਹਦਾ ਬਾਪ ਉਹਦੇ ਮੋਢਿਆਂ ਤੇ ਰਵੇ ਤੇ ਸਾਰੀ ਦੁਨੀਆ ਉਹ ਆਪਣੇ ਪੁੱਤ ਦੇ ਮੋਢਿਆਂ ਤੇ ਚੜ ਕੇ ਦੇਖੇ ਵੈਸੇ ਮੇਰੀ ਪਹਿਲੀ ਫਿਲਮ ਵੀ ਹੈ ਅਦਰ ਬਹੁਤ ਬਹੁਤ ਪਹਿਲੇ ਨਹੀਂ ਆਇਆ ਲੇਕਿਨ ਐਦਰ ਚ ਬਿੰਦੂ ਵੀ ਪੁਰਾਣਾ ਸਵਾਦ ਆ ਗਿਆ ਲੇਟ 90ਸ ਵਾਲਾ ਤੇ अर्ली 2000 ਵਾਲਾ ਮੇਰੇ ਖਿਆਲ ਜਿਸ ਤਰ੍ਹਾਂ ਕਹਾਣੀ ਉਹਨ ਜਿਸ ਜੋਸ਼ ਨਾਲ ਉਹਨੇ ਕਹਾਣੀ ਸੁਣਾਈ ਮੈਨੂੰ ਡਾਇਰੈਕਟਰ ਨਸਰਦ ਨਾਇਕ ਉਹਦੇ ਮੈਨੂੰ ਲੱਗਾ ਕਿ ਇਹਨੂੰ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਇਸ ਲੱਗਦਾ ਕਿ ਇਸ ਤਰ੍ਹਾਂ ਕੀਤਾ ਜਾਣਾ ਕਹਿੰਦਾ ਨਹੀਂ ਇਸ ਤਰ੍ਹਾਂ ਹੀ ਕਰਨਾ ਤਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕੈਰੈਕਟਰ ਜਿਸ ਤਰ੍ਹਾਂ ਸੇ ਫੀਲ ਕਰਦੇ ਹਨ ਉਹਨੂੰ ਲੇਕਿਨ ਡਾਇਰੈਕਟਰ ਸਾਹਿਬ ਦਾ ਇੱਕ ਚੀਜ਼ ਹੈ ਕਿ ਉਹਨਾਂ ਨੇ ਟੋਕਿਆ ਨਹੀਂ ਕਿਸੇ ਚੀਜ਼ ਵਾਸਤੇ ਉਹਨਾਂ ਬਹੁਤ ਸੀ ਕੌਣ ਜੀ ਨਹੀਂ ਆਮ ਰੀਲੀ ਥੈਂਕਫੁਲ ਤੁਹਾਨੂੰ ਵਧੀਆ ਲੱਗੀ ਫਿਲਮ ਬਟ ਉਹ ਜਿੰਨਾ ਲਵੇਬਲ ਮੁੰਡਾ ਲੱਗ ਰਿਹਾ ਉਹਦਾ ਕ੍ਰੈਡਿਟ ਸਾਰਾ ਜੈਸਮਿਨ ਨੂੰ ਜਾਂਦਾ ਬਿਕੋਜ਼ ਜੇ ਇਹ ਕੋ-ਸਟਾਰ ਸੀ ਤਾਂ ਉਹ ਉਸ ਤਰੀਕੇ ਦੇ ਨਾਲ ਉਹ ਕਰ ਪਾਇਆ ਐਂਡ ਪੂਰੀ ਸਟਾਰ ਕਾਸਟ ਜਿਹਦੇ ਜਿਹਦੇ ਨਾਲ ਵੀ ਸੀਨ ਸੀਗੇ ਸਾਰਾ ਇਹ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ ਜਿੰਨੇ ਸਰ ਦੇ ਨਾਲ ਸੀਨ ਸੀਗੇ ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ ਜਿੰਨੇ ਜੈਸਮਿਨ ਜੀ ਦੇ ਨਾਲ ਸੀ ਉਹ ਇਸ ਕਰਕੇ ਵਧੀਆ ਜੈਸਮਿਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ ਕਿਉਂਕਿ ਉਹਨੇ ਸਾਡੇ ਸੀਨ ਵੀਸ ਕਰਕੇ ਚੰਗੇ ਹੋ ਕਿਉਂਕਿ ਇਸ ਨਾਲ ਸੀ ਸਾਡੇ ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਰੀ ਕਾਸਟ ਨੇ ਫੈਂਟਾ ਫੈਂਟਾ ਬੈਠਾ ਤੇ ਆਈ ਲਵ ਹਿਮ ਮੈਂ ਉਹਨੂੰ ਕਿਹਾ ਸੀ ਮੈਂ ਕਿਹਾ ਜਦੋਂ ਇਹ ਫਿਲਮ ਆਉਗੀ ਤੇ ਸਾਰੇ ਲੋਕ ਤੈਨੂੰ ਯਾਦ ਕਰਨਗੇ ਐਂਡ ਐਂ ਜਦੋਂ ਫਿਲਮ ਖਤਮ ਹੋਈ ਆਈ ਐਮ ਸੋ ਪ੍ਰਾਊਡ ਮੈਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰ ਰਹਾ ਹਾਂ ਬਿਕੋਜ਼ ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ ਉਹ ਅੱਗੇ ਆਉਣੇ ਚਾਹੀਦੇ ਆ ਸੋ ਫੈਂਟਾਜ਼ੀ ਇਸ ਵਨ ਆਫ ਥੈਮ ਮੈਂ ਉਹਨਾਂ ਚੋਂ ਆ ਜੈਸਮੀਨ ਉਹਨਾਂ ਚੋਂ ਮਗੇਸ਼ਰ ਨੇ ਆਪਾਂ ਸਾਰੇ ਇੱਕ ਉਸ ਵਾਲੀ ਜਗ੍ਹਾ ਚੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ ਸੋ ਸਾਡੇ ਲਈ ਇਹ ਫਿਲਮ ਬਣਾ ਪੋਣਾ ਇਹ ਸਾਡਾ ਤਾਂ ਸੁਪਨਾ ਸੀ ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ ਦੇਸੀ ਜੰਕਸ਼ਨ ਐਂਡ ਜੈਬ ਸਟੂਡੀਓਜ਼ ਉਹਨਾਂ ਲਈ ਤਾੜੀਆਂ ਐਂਡ 올 ਦੀ ਸਟਾਰ ਕਾਸਟ ਅਭਿਮਨਿਊ ਸਿੰਘ ਰਜ਼ਾ ਮੁਰਾਦ ਜੀ ਵਿਰਜੇਸ਼ ਸਿੰਘ ਜੀ ਜੀ ਨਿਰਮਲ ॠषि ਜੀ ਜੈਸਮਿਨ ਜੀ ਮੁਕੇਸ਼ ਜੀ ਫੈਂਟਾ ਐਂਡ ਸੈਮੂਅਲ ਜੋਂਸ ਸੈਮੂਅਲ ਜੋਂਸ ਨੇ ਮੇਰੇ ਫਾਦਰ ਦਾ ਰੋਲ ਕੀਤਾ एवरीवन ਜੇ ਕਿਸੇ ਦਾ ਵੀ ਨਾਮ ਲਾਵਾਂ ਸਾਰਿਆਂ ਨੇ ਬਹੁਤ ਗੈਂਡ ਕੰਮ ਕੀਤਾ ਇਸ ਕਰਕੇ ਫਿਲਮ ਜਿਹੜੀ ਹੋ ਇੰਨੀ ਵਧੀਆ ਲੱਗ ਰਹੀ ਆ ਐਂਡ ਵੀ ਆਰ ਸੋ ਗ੍ਰੇਟਫੁਲ ਐਂਡ ਥੈਂਕਫੁਲ ਕਿ ਤੁਹਾਨੂੰ ਵਧੀਆ ਲੱਗੀ ਭਾਵੇਂ ਆਪਣੇ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਹਾਗਾ ਕਿਉਂਕਿ ਤੁਸੀਂ ਅਗਰ ਫਿਲਮ ਦੇਖ ਕੇ ਤੁਹਾਨੂੰ ਲੱਗਾ ਕਿ ਉਹਨਾਂ ਨੇ ਉਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਆਉਣ ਦਿੱਤੀ ਨਹੀਂ ਜੋ ਕਿ ਆ ਕਿ ਤਿੰਨ ਹੈਲੀਕਾਪਟਰ ਚਾਹੀਦੇ ਨੇ ਤੇ ਤਿੰਨ ਆ ਗਏ ਐ ਜੇ ਚਾਹੀਦਾ 25 ਟਰੱਕ ਚਾਹੀਦੇ ਤੇ ਮਿਲ ਗਏ 6 ਅਸਾਂ ਗੁਜਰਾਤ ਜਾਣਾ ਸੀ ਤੇ ਟਰੱਕ ਗਏ ਹਾਂਜੀ ਹਰ ਕੰਮ ਹੋਇਆ ਜਿੱਦਾਂ ਜਿੱਦਾਂ ਦੀ ਡਿਮਾਂਡ ਕਹੀ ਗਈ ਪੂਰੀ ਕੀਤੀ ਹੈ ਤਾਂ ਮੈਂ ਪ੍ਰੋਡਿਊਸਰਸ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੂੰ ਬਹੁਤ-ਬਹੁਤ ਸ਼ੁਕਰੀਆ ਉਹਨਾਂ ਦਾ ਕਿ ਉਹਨਾਂ ਨੇ ਪੂਰਾ ਡਾਇਰੈਕਟਰ ਨੂੰ ਇਸ ਫਿਲਮ ਨੂੰ ਉਸ ਦਾ ਨਿਕਰਨ ਦਾ ਮੌਕਾ ਦਿੱਤਾ ਹਾਂਜੀ ਹਾਂਜੀ ਜ਼ਰੂਰ ਮੈਂ ਵੀ ਹੋਰ ਕਰਨਾ ਚਾਹੁੰਦੀ ਹਾਂ ਥੈਂਕ ਯੂ ਨਹੀਂ ਜੈ ਕਰਕੇ ਮੇਰੇ ਲਈ ਈਜ਼ੀ ਵੀ ਰਿਹਾ ਹੈ ਨਾ ਤੇ ਟੀਮ ਨੇ ਹਮੇਸ਼ਾ ਹੀ ਬੜਾ ਕੰਫਰਟੇਬਲ ਫੀਲ ਕਰਾਇਆ ਆ ਟੀਮ ਨੂੰ ਬਹੁਤ ਧੰਨਵਾਦ ਹੈ ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣ ਲਈ ਤੇ ਆਈ ਹੋਪ ਸਭ ਨੂੰ ਨੂਰ ਪਸੰਦ ਆਵੇ ਲੋਕੀ ਮੈਨੂੰ ਹੋਰ ਪਿਆਰ ਦੇਣ ਬਤਾਏਗੀ ਉਸੇ ਚਾਹੂਗਾ ਹਾਲੇ ਤੇ ਮੈਨੂੰ ਪਤਾ ਵੀ ਨਹੀਂ ਮੈਨੂੰ ਕਿਸੇ ਨੇ ਦੱਸਿਆ ਸੀ ਕੋਈ ਆ ਰਹੀ ਹੈ ਮੈਨੂੰ ਪਤਾ ਗਿਆ ਕਿ ਸੀ ਕੋਈ ਆਏਗਾ ਵੈਰੀ ਨਾਈਸ ਜਿਹੜੇ ਪੰਜਾਬ ਦੇ ਨਸ਼ੇ ਨੂੰ ਬੰਦ ਕਰਨ ਲਈ ਕੋਸ਼ਿਸ਼ ਕੀਤੀ ਜੈਸਮੀਨ ਜਿਹਦੇ ਅੱਖਾਂ ਦੇ ਨਸ਼ੇ ਨੂੰ ਉਹ ਯਾਰ ਕਰਦਾ ਗਿਆ ਉਸਦੇ ਬਾਰੇ ਕੀ ਜਾਣਕਾਰੀ ਅੱਖਾਂ ਦੇ ਨਸ਼ੇ ਸੀ ਮੈਨੂੰ ਲੱਗਿਆ ਕਿ ਜੈਸਮੀਨ ਦਾ ਅੱਖਾਂ ਦਾ ਨਸ਼ਾ ਕਿਵੇਂ ਹੈ ਮੈਂ ਫਿਲਮ ਤੋਂ ਪਹਿਲਾਂ ਕਹਿੰਦਾ ਰਿਹਾ ਸਾਰੀਆਂ ਇੰਟਰਵਿਊਸ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ ਫਿਲਮ ਇਦਾਂ ਦੀ ਨਹੀਂਗੀ ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬੋਏ ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕੈਰੇਕਟਰ ਹੋ ਸਕਦਾ ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕੈਰੇਕਟਰ ਸੀ ਸਾਰਿਆਂ ਨੇ ਬਾਕੀ ਦੀ ਆਪਣਾ ਆਪਣਾ ਕੰਮ ਕੀਤਾ ਐਂਡ ਜਿਹੜਾ ਤੁਸੀਂ ਮੈਸੇਜ ਦੀ ਗੱਲ ਕਰਦੇ ਇਹਨਾਂ ਦੀ ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਆਉਣਾ ਚਾਹੀਦਾ ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਇਹ ਚਾਹੁੰਨਾ ਕਿਉਂਕਿ ਮੇਰੇ ਫਾਦਰ ਨਹੀਂ ਆ ਪਰ ਮੈਂ ਚਾਹੁੰਨਾ ਜਿਹੜੇ ਜਿਹਦੇ ਵੀ ਬੰਦੇ ਕੋਲੇ ਆਪਦੇ ਆਪ ਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ। ਇਹੀ ਉਸ ਫਿਲਮ ਦਾ ਮੈਸੇਜ ਹੈ। ਇਹੀ ਉਸ ਫਿਲਮ 'ਚੋਂ ਦੇਖ ਰਿਹਾ। ਸੋ ਆਈ ਥਿੰਕ ਕਿ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਨੀ ਹੋਰ ਕੋ ਸਿੱਖੋ ਜਾਂ ਨਾ ਸਿੱਖੋ ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਉਸ ਮੇਰੇ ਲਈ ਵੀ ਸਰਪ੍ਰਾਈਜ਼ ਸੀ ਮੈਂ ਤਾਂ ਆਪ ਮੋੜੇ ਦੇਖਿਆ ਕਿ ਉਹ ਮੇਬੀ ਕੋਈ ਟੈਕਨੀਕਲ ਰੀਜ਼ਨ ਕਰਕੇ ਹੁਕਲਾ ਇੰਨੀ ਚੇਂਜ ਹੋਈ ਇੱਕ ਲਾਈਨ ਚੇਂਜ ਹੋਈ ਹੈ ਜੁਕੇਗਾ ਨਹੀਂ ਸਾਲਾ ਵਾਲੀ ਸੋ ਮੇਬੀ ਕੋਈ ਟੈਕਨੀਕਲ ਗਲਿਚ ਸੀ ਉਹਦੇ ਬਾਰੇ ਅਸੀਂ ਵੀ ਅਨਵੇਅਰ ਆ ਉਹਦੇ ਬਾਰੇ ਸੋ ਮੇਬੀ ਬਿਕੋਜ਼ ਆਫ ਸੈਂਸਰ ਥਿੰਗ ਕੁਛ ਇਹਦਾ ਹੋਇਆ ਹੋਗਾ ਮਿਲਦਾ ਹਰ ਪੁੱਤ ਦਾ ਸੁਪਨਾ ਹੀ ਇਹ ਹੋਣਾ ਚਾਹੀਦਾ ਕਿ ਉਹਦਾ ਬਾਪ ਉਹਦੇ ਮੋਢਿਆਂ ਤੇ ਰਵੇ ਤੇ ਸਾਰੀ ਦੁਨੀਆ ਉਹ ਆਪਣੇ ਪੁੱਤ ਦੇ ਮੋਢਿਆਂ ਤੇ ਚੜ ਕੇ ਦੇਖੇ ਸੋ ਜਦੋਂ ਤੁਸੀਂ ਉਹ ਛਤਰੀ ਵਾਲਾ ਸੀਨ ਦੇਖਦੇ ਆ ਫਿਲਮ ਚ ਉਹਦਾ ਫੀਲ ਹੀ ਇਹ ਆ ਪੋਤਲੀ ਆਪਣੇ ਪਿਓ ਤੋਂ ਉੱਤੇ ਇਸ ਦੁਨੀਆ 'ਚ ਕੁਛ ਨਹੀਂ ਆ। ਉਹ ਬਾਦਸ਼ਾਹ ਤਾਂ ਸ਼ੁਰੂ ਤੋਂ ਹੀ ਆ। ਪਰ ਉਹ ਜਦੋਂ ਮੌਕਾ ਮਿਲਿਆ ਸੀ ਉਹਨੂੰ ਬਾਦਸ਼ਾਹ ਬਣਨ ਦਾ ਤੇ ਉਹਨੇ ਆਪ ਆਪਣੇ ਆਪ ਨੂੰ ਬਾਦਸ਼ਾਹ ਨਹੀਂ ਬਣਾਇਆ। ਉਹਨੇ ਆਪਦੇ ਪਿਓ ਨੂੰ ਬਣਾਇਆ। ਕਿਉਂਕਿ ਉਹਦੇ ਪਿਓ ਕਰਕੇ ਉਹ ਦੁਨੀਆ 'ਚ ਆਇਆ। ਯਾ। ਭਾਈ ਕਿਸ਼ੋਰ ਸਿੰਘ ਸਾਹਿਬ ਬਹੁਤ ਸੀਨੀਅਰ ਆਰਟਿਸਟ ਸਾਡੇ ਵੱਡੇ ਨੇ। ਕਲੈਮੈਕਸ ਤੇ ਬੱਚੇ ਜਿਵੇਂ ਹਨਾ ਉਹਨ ਕੀਵੇਂ ਸ਼ੁਰੂ ਕੀਤਾ ਫਿਰ। ਉਹ ਭਰਾਵਾ ਬਹੁਤ ਔਖਾ ਕੰਮ ਆ। ਪਤਾ ਕੀ ਆ ਸਰਨਾ ਸਾਰੀ ਮੈਨੂੰ بڑے ਲੋਕਾਂ ਨੇ ਤੁਹਾਡੇ ਬਾਰੇ ਪੁੱਛਿਆ। ਮੈਂ ਤਾਂ ਇਹਨਾਂ ਦੀ ਗੱਲ ਦੱਸਦਾ। ਜਿੰਨਾ ਵੀ ਤੁਸੀਂ ਇਹਨਾਂ ਨੂੰ ਸਕਰੀਨ ਤੇ ਦੇਖਦੇ ਹੋ ਜਿੰਨਾ ਵੀ ਹਾਰਡ ਜਿੰਨਾ ਵੀ ਵਿਲਨਿਸ਼ ਲੁੱਕ ਹੈ ਜਾਂ ਜਿੰਨਾ ਵੀ ਤੁਸੀਂ ਇਹਨਾਂ ਨੂੰ ਦੇਖਦੇ ਕਿ ਬਹੁਤ ਸਖਤ ਬੰਦਾ ਯਾਰ ਇਹ ਥੱਪੜ ਮਾਰ ਦਿੰਦਾ ਹੋਣਾ ਬੰਦੇ ਦੇ ਇਹ ਓਨੇ ਹੰਭਲ ਓਨੇ ਗਰਾਊਂਡਡ ਓਨੇ ਸੌਫਟ ਸਪੋਕਨ ਨੇ ਇਹਨਾਂ ਤੋਂ ਮੈਂ ਇੱਕ ਚੀਜ਼ ਸਿੱਖੀ ਆ ਇਹਨਾਂ ਨੇ 200 ਤੋਂ ਉੱਤੇ ਜ਼ਿਆਦੀ ਫਿਲਮਾਂ ਕਰ ਲਈਆਂ ਬਟ ਇਹਨਾਂ ਨੇ ਕਦੀ ਵੀ ਸੈਟਲ ਉੱਤੇ ਇਹ ਨਹੀਂ ਕਿਹਾ ਕਿ ਮੈਨੂੰ ਆਹ ਚੀਜ਼ ਲਿਆ ਕੇ ਦਿਓ ਮੈਂ ਤੁਹਾਡੇ ਸਾਰੇ ਤੋਂ ਸੀਨੀਅਰ ਆ ਜਦੋਂ ਮੈਂ ਇਹਨਾਂ ਨੂੰ ਹਿੱਟ ਵੀ ਕਰਨਾ ਸੀ ਤਾਂ ਮੈਂ ਇਹਨੋਂ ਤੋਂ ਪਰਮਿਸ਼ਨ ਲੈਂਦਾ ਸੀ ਸਰ ਇੰਨਾ ਕੁ ਕਰਨਾ ਹੈ ਸੋ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਕਦੀ ਵੀ ਕਿਸੇ ਫਿਲਮ ਦੇ ਵਿੱਚ ਆਪਣੇ ਆਪ ਨੂੰ ਮਾਰ ਨਹੀਂ ਖਾਦੀ ਬਟ ਇਹਨਾਂ ਨੇ ਸਾਡੀ ਫਿਲਮ ਚੋਂ 2-3 ਜਿੰਨੇ ਵੀ ਖਾਦੇ ਆ ਉਹ ਇਹਨਾਂ ਲਈ ਮੇਰੀ ਰਿਸਪੈਕਟ ਦਾ ਇਹਨਾਂ ਨੇ ਖਾਦੇ ਨਹੀਂ ਤੇ ਇਹ ਮੰਨਦੇ ਨਹੀਂ ਇਹ ਜੇ ਤੀ ਆ ਬਾੜ ਕੇ ਰੱਖਤਾ ਮੈਂ ਬਈ ਬਾਰ ਬੋਤਲਾ ਬਾੜ ਕੇ ਹਾਂ ਇਹਨਾਂ ਦੇ ਮਿਲਦਾ ਹੈ ਸ੍ਰਿਸ਼ਟੀਏ ਯੂਨੀਵਰਸ ਲੇਡੀਜ਼ ਪਾਵਰ ਦੇ ਨਾਲ ਹੀ ਚੱਲਦਾ ਹੈ ਜੇ ਕੁੜੀਆਂ ਮਾਵਾਂ ਭੈਣਾਂ ਤੇ ਵਾਈਫ ਨਾ ਹੋਵੇ ਤਾਂ ਤੁਸੀਂ ਆਪਣੀ ਸ੍ਰਿਸ਼ਟੀ ਇੱਕ ਵੀ ਦਿਨ ਅੱਗੇ ਨਹੀਂ ਤੋਰ ਸਕਦੇ ਤੁਹਾਡੀ ਫੈਮਿਲੀ ਨਹੀਂ ਹੋਊਗੀ ਤੁਹਾਡੇ ਕੋਲੇ ਤੁਹਾਨੂੰ ਘਰੇ ਜਾ ਕੇ ਤੁਹਾਨੂੰ ਐ ਲੱਗਣਾ ਕਿ ਜੇ ਬੰਦੇ ਹੀ ਬੰਦੇ ਆਪਸ ਵਿੱਚ ਵਜਦੇ ਫੇਰਨਗੇ ਉਹਨੂੰ ਤੁਸੀਂ ਆਪਸ ਵਿੱਚ ਇਦਾਂ ਲੱਗਣਾ ਕੰਧਾਂ ਦੇ ਸਿਰ ਮਾਰੀ ਜਾਂਦੇ ਆ ਸੋ ਮੈਨ ਲੱਗਦਾ ਕਿ ਕੁੜੀਆਂ ਦੀ ਇੰਪੋਰਟੈਂਸ ਅਸੀਂ ਇਸ ਫਿਲਮ ਦੇ ਵਿੱਚ ਕਲਾਈਮੈਕਸ 'ਚ ਸਭ ਤੋਂ ਜ਼ਿਆਦਾ ਇਸ ਕਰਕੇ ਦਿਖਾਈ ਗਈ ਕਿਉਂਕਿ ਕੁੜੀਆਂ ਊਮਨ ਪਾਵਰ ਜਿਹੜੀ ਆ ਉਹ ਸਭ ਤੋਂ ਮੇਨ ਫੋਰਸ ਆ ਇਸ ਯੂਨੀਵਰਸ ਨੂੰ ਡਰਾਈਵ ਕਰਨ ਦਾ ਨਾਟ ਓਨਲੀ ਇਨ ਮੂਵੀਜ਼ ਅਸੀਂ ਕੋਈ ਇਦਾਂ ਨਹੀਂ ਯੂਜ਼ ਕੀਤਾ ਕਿ ਕੁੜੀਆਂ ਨੂੰ ਐਜ਼ ਓਬਜੈਕਟ ਯੂਜ਼ ਕੀਤਾ ਫਿਲਮ 'ਚ ਕੁੜੀਆਂ ਮੇਨ ਫਿਲਮ ਨੂੰ ਕੈਰੀ ਕਰਕੇ ਲੈ ਕੇ ਜਾ ਰਹੀਆਂ ਚਾਹੇ ਉਹ ਨਿਰਮਲ ਰਿਸ਼ੀ ਜੀ ਹੋਣ ਜੈਸਮੀਨ ਜੀ ਹੋਣ ਜਾਂ ਉਹ ਪਿੰਡ ਦੀਆਂ ਸਾਰੀਆਂ ਔਰਤਾਂ ਹੋਣ ਸੋ ਉਹਦਾ ਰਿਜ਼ਲਟ ਇਸ ਕਰਕੇ ਕੱਢਿਆ ਗਿਆ ਕਿਉਂਕਿ ਊਮਨ ਜੇ ਅੱਗੇ ਰਹੂਗੀ ਤਾਂ ਬੰਦਾ ਹਮੇਸ਼ਾ ਦੁਨੀਆ ਨੂੰ ਪਾਰ ਸਕਦਾ ਪਰ ਜਦੋਂ ਉਹਦੀ ਘਰ ਵਾਲੀ ਦੇ ਨਾਲ ਖੜੀ ਉਹਦੇ ਪਿੱਛੇ ਖੜਾ ਸੋਨਾ ਲੱਗਦਾ ਨੇ ਬਣ ਗਿਆ ਜੋ ਅੱਗੇ ਜਾਣਾ ਪੈਂਟੇ ਦੇ ਛਾ ਜਾਣਾ ਹਫਤੇ ਕੇ ਬਾਅਦ ਜਦੋਂ ਫਿਲਮ ਸਾਰੇ ਥੀਏਟਰਾਂ ਚ ਬਲੌਕਬਸਟਰ ਹੋ ਗਈ ਤਾਂ ਮੈਂ ਗਾਰੰਟੀ ਦਿੰਦਾ ਕਿਸੇ ਨੂੰ ਇਹਦਾ ਇਹ ਨਾਮ ਨਹੀਂ ਪਤਾ ਹੋਊਗਾ ਕਿ ਕੁਲਵੀਰ ਸੋਨੀਆ ਦਾ ਨਾਮ ਸਾਰੇ ਕਹਿਣਗੇ ਫੈਂਟਾ ਤੇ ਤੁਹਾਨੂੰ ਮੈਂ ਇੱਕ ਇੰਟਰਸਟਿੰਗ ਫੈਕਟ ਦੱਸਾਂ ਜਦੋਂ ਮੇਰੀ ਡੈਬਿਊ ਹੋਈ ਫੈਂਟਾ ਮੈਨੂੰ ਉਸ ਫਿਲਮ ਦੇ ਸੈੱਟ ਤੇ ਮਿਲਿਆ ਸੀ ਤੇ ਮਿਮਿਕਰੀ ਕਰਕੇ ਨੇ ਗਾਣੇ ਸੁਣਾਏ ਸੀ ਇਹ ਉਦੋਂ ਤੋਂ ਮੈਂ ਮੇਰੀ ਅੱਖ ਸੀਗੀ ਕਿ ਮੈਨੂੰ ਇਹ ਬੰਦਾ ਬਹੁਤ ਘੈਂਡ ਲੱਗਿਆ ਐਂਡ ਫਾਈਨਲੀ 5ਥ ਫਿਲਮ ਚ ਮੌਕਾ ਮਿਲਿਆ ਆਈ ਐਮ ਸੋ ਗਲੈਡ ਕਿ ਉਹ ਸਾਡੀ ਫਿਲਮ ਦਾ ਹਿੱਸਾ ਬਣ ਸਕਿਆ ਆਈ ਐਮ ਸੋ ਸੋ ਪ੍ਰਾਊਡ ਬ੍ਰੋ ਅ ਮੇਰ ਲਈ ਸਭ ਤੋਂ ਇੰਪੋਰਟੈਂਟ ਤੇ ਇਮੋਸ਼ਨਲ ਚੀਜ਼ ਹੋਆ ਜਦੋਂ ਉਹਦਾ ਫਾਦਰ ਆਪਣੇ ਬ੍ਰਦਰ ਨੂੰ ਮੁੰਡਾ ਕਹਿੰਦਾ ਨਾ ਆਪਣੇ ਭਰਾ ਦੇ ਮਾਰ ਕਹਿੰਦਾ ਤੇ ਉਹਦਾ ਉਹਦਾ ਪਿਓ ਕਹਿੰਦਾ ਨਹੀਂ ਕਹਿੰਦਾ ਮੇਰਾ ਭਰਾ ਆ ਮਾਰੀ ਨਾ ਕਿਉਂਕਿ ਉਹਨੇ ਉਸ ਤੋਂ ਆਪਾਂ ਕੀ ਮੈਸੇਜ ਮਿਲਦਾ ਸਾਨੂੰ ਕਿ ਜਿਹੜਾ ਰਿਸ਼ਤਾ ਨਾ ਮੇਰੇ ਪਿਓ ਲਈ ਉਸ ਫਿਲਮ ਚ ਜਾਂ ਅੱਜ ਦੇ ਟਾਈਮ ਚ ਆਪਣੇ ਫਾਦਰ ਲਈ ਵੀ ਉਹਨਾਂ ਨੂੰ ਉਸ ਰਿਸ਼ਤੇ ਤੋਂ ਉੱਪਰ ਕੁਝ ਨਹੀਂ ਲੱਗਦਾ ਤੇ ਜਦੋਂ ਮੈਂ ਉਹਦਾ ਬਦਲਾ ਤੇ ਜਦੋਂ ਮੈਂ ਉਹ ਬਦਲਾ ਵੀ ਲੈਣ ਜਾਣ ਦੀ ਕੋਸ਼ਿਸ਼ ਕਰਦਾ ਤਾਉ ਮੇਰਾ ਫਾਦਰ ਕਹਿੰਦਾ ਕਿ ਨਹੀਂ ਇਹਦੀ ਹੋਣਾ ਚਾਹੀਦਾ ਸੋ ਉਹਦੇ ਕੋਲੇ ਸਾਰਾ ਕੁਝ ਸੀ ਉਹਦਾ ਮੁੰਡਾ ਸੀ ਉਹਦੇ ਕੋਲ ਪੈਸੇ ਸੀ ਉਹ ਕਹਿ ਸਕਦਾ ਸੀ ਕਿ ਇਹਨੂੰ ਕੋਟ ਬਟ ਉਹਨੇ ਉਹਦੇ ਪੰਜ ਕਿਵੇਂ ਕੀਤਾ ਕਿੰਨੇ ਸੌਫਟਲੀ ਕੀਤਾ ਦੈਟ ਵਾਸ ਅ ਮੋਸ਼ਨਲ ਮੂਮੈਂਟ ਐਂਡ ਉਹ ਲਾਦਾ ਰਿਲੇਟੇਬਲ ਗੱਲ ਆ ਆਮ ਜ਼ਿੰਦਗੀ ਦੇ ਨਾਲ ਥੈਂਕ ਯੂ ਥੈਂਕ ਯੂ ਥੈਂਕ ਯੂ एवरीवन ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਸੋ ਮੱਚ अब आपके हवाले हमारी बदनाम साथी आप देखो इसको चमकाओ इसको एकदम मेरा हिट करो थैंक यू थैंक यू थैंक यू ऑल द बेस्ट थैंक यू जी ஏਉ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ